ਸਾਲਵੇਸ਼ਨ ਆਰਮੀ ਹਮੇਸ਼ਾ ਜਿਹੜੀ ਹੈ ਤਤਪਰ ਰਹਿੰਦੀ ਆ। 135 ਦੇਸ਼ਾਂ ਦੇ ਵਿੱਚ ਸਾਲਵੇਸ਼ਨ ਆਰਮੀ, ਜਿਹੜਾ ਵਰਲਡ ਵਾਈਜ਼ ਇੰਟਰਨੈਸ਼ਨਲ ਆਰਮੀ ਹੈ, ਉਹ ਕੰਮ ਕਰ ਰਹੀ ਹੈ। ਔਰ ਸਾਲਵੇਸ਼ਨ ਆਰਮੀ ਦਾ ਇੱਕ ਏਜੰਡਾ ਹੈ ਔਰ ਸਾਲਵੇਸ਼ਨ ਆਰਮੀ ਦੇ ਏਜੰਡੇ ਦੇ ਵਿੱਚ ਇੱਕ ਲਿਖਿਆ ਗਿਆ ਹੈ ਕਿ ਅਸੀਂ ਇੱਕ ਡੇ ਰੱਖਿਆ ਹੋਇਆ ਹੈ। ਉਸ ਡੇ ਦਾ ਨਾਂ ਹੈ Anti Drinking and Gambling Sunday। ਉਸ ਦਿਨ ਜਿੰਨੇ ਵੀ ਸਾਡੇ ਨੌਜਵਾਨ ਹੁੰਦੇ ਆ, ਉਹਨਾਂ ਨੂੰ ਇਕੱਤਰਿਤ ਕੀਤਾ ਜਾਂਦਾ ਹੈ, ਪਰਮੇਸ਼ਵਰ ਦੇ ਵਚਨ ਵਿੱਚੋਂ ਦੱਸਿਆ ਜਾਂਦਾ ਹੈ। ਐਗਜ਼ੈਂਪਲ ਦੇਖ ਕੇ ਬਹੁਤ ਬਹੁਤ ਲੋਕਾਂ ਨੇ ਜਿਨ੍ਹਾਂ ਨੇ ਨਸ਼ੇ ਛੱਡੇ ਨੇ, ਉਹਨਾਂ ਦੀ ਸਟੋਰੀ ਦੱਸ ਕੇ ਉਹਨਾਂ ਨੂੰ ਸਮਝਾਇਆ ਜਾਂਦਾ ਹੈ, ਉਹਨਾਂ ਨੂੰ ਮੋਟੀਵੇਟ ਕੀਤਾ ਜਾਂਦਾ ਹੈ ਕਿ ਤੁਸੀਂ ਵੀ ਨਸ਼ੇ ਛੱਡ ਸਕਦੇ ਹੋ। ਨੌਜਵਾਨਾਂ ਨੂੰ ਮੈਂ ਫਿਰ ਤੋਂ ਇੱਕ ਵਾਰ ਹੁਣੇ ਕਹਿ ਚੁੱਕਿਆ, ਮੈਂ ਫਿਰ ਕਹਾਂਗਾ ਕਿ ਤੁਹਾਨੂੰ ਕਿਸੇ ਨੇ ਨਹੀਂ ਕਹਿਣਾ ਵੀ ਤੁਸੀਂ ਬੁਰੇ ਰਾਹਾਂ 'ਚ ਹੋ, ਤੁਹਾਨੂੰ ਕਿਸੇ ਨੇ ਨਹੀਂ ਕਹਿਣਾ ਵੀ ਤੁਸੀਂ ਮਾੜਾ ਕੰਮ ਕਰ ਰਹੇ ਹੋ, ਤੁਹਾਨੂੰ ਕਿਸੇ ਨੇ ਛਡਾਉਣਾ ਨਹੀਂ, ਕੋਈ ਤੁਹਾਨੂੰ ਬਚਾਉਣ ਨਹੀਂ ਆਏਗਾ। ਇਹ ਤੁਹਾਡੀ ਲੜਾਈ ਹੈ, ਤੁਹਾਨੂੰ ਆਪ ਹੀ ਲੜਨੀ ਪੈਣੀ ਹੈ। ਹਰ ਕੋਈ ਤੁਹਾਡੇ ਪਿੱਠ ਪਿੱਛੇ ਮਜ਼ਾਕ ਕਰਦਾ ਹੈ, ਹਰ ਕੋਈ ਹੱਸਦਾ ਹੈ। ਤੁਹਾਨੂੰ ਲੋਕ ਚੋਰ ਵੀ ਕਹਿੰਦੇ ਨੇ, ਤੁਹਾਨੂੰ ਲੋਕ ਬੁਰੇ ਬੁਰੇ ਸ਼ਬਦ, ਮੈਂ ਕਹਿਣਾ ਨਹੀਂ ਚਾਹੁੰਦਾ, ਅਮਲੀ ਤੱਕ ਕਹਿ ਦਿੰਦੇ ਨੇ। ਇਸ ਕਰਕੇ ਤੁਸੀਂ ਉਸ ਬੁਰਾਈ ਤੋਂ ਬਾਹਰ ਆਓ ਅਤੇ ਆਪਣੇ ਸਟੈਂਡਰਡ ਨੂੰ ਵਧਾਓ। ਲਾਈਫ ਇੱਕੋ ਵਾਰੀ ਮਿਲਣੀ ਆ, ਇੱਕੋ ਵਾਰੀ ਖੁਦਾ ਨੇ ਇਸ ਧਰਤੀ 'ਤੇ ਭੇਜਿਆ, ਉਸ ਤੋਂ ਬਾਅਦ ਤੁਹਾਨੂੰ ਵੀ ਜੀਣ ਦਾ ਮੌਕਾ ਨਹੀਂ ਮਿਲੇਗਾ। ਅਜਿਹਾ ਨਾ ਸੋਚੋ ਕਿ ਤੁਸੀਂ ਬਚ ਨਹੀਂ ਸਕਦੇ, ਬਚ ਸਕਦੇ ਹਾਂ, ਅਸੀਂ ਸਾਰੇ ਬਚ ਸਕਦੇ ਹਾਂ। ਇਨਸਾਨ ਅਗਰ ਆਪਣੀ will power ਤਗੜੀ ਰੱਖੇ ਤਾਂ ਉਹ ਹਰ ਮੁਸ਼ਕਲ 'ਚੋਂ ਬਾਹਰ ਆ ਸਕਦਾ ਹੈ। ਕਾਸ਼ ਕਿ ਤੁਸੀਂ ਵੀ ਆਪਣੀ will power ਨੂੰ ਸਟਰੋਂਗ ਬਣਾਓ, ਮਜ਼ਬੂਤ ਬਣਾਓ। ਤੁਸੀਂ ਸਹੀ ਹੋ ਤਾਂ ਸਾਡਾ ਪੰਜਾਬ ਸਹੀ ਹੈ, ਸਾਡਾ ਹਿੰਦੁਸਤਾਨ, ਸਾਡਾ ਭਾਰਤ ਦੇਸ਼ ਸਹੀ ਹੈ। ਖੁਦਾਵੰਦ ਆਪ ਸਭ ਨੂੰ ਬਹੁਤ ਸਾਰੀ ਬਰਕਤ ਦੇਵੇ। ਆਮੀਨ।